ਹੂੰ, ਲੈ ਗਏ ਚੁੱਕ ਕੇ ਕੋਈ।
ਸਾਡੇ ਗੁਆਂਢੀ ਉਹਨਾਂ ਨੂੰ।
ठीक नहीं है वो।
ਜੇ ਆਵਾਜ਼ ਚਾਹੀਦੀ, ਉਹ ਵੀ ਹੋ ਜਾਏਗੀ।
ਆਵਾਜ਼ ਵੀ ਕਰਾ ਦਿਓ।
नहीं, वो ले गए।
ਅੱਛਾ, ਲੈ ਗਏ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਪੂਨਮ ਗਿੱਲ ਹੈ। ਮੇਰੇ ਫਾਦਰ ਇੰਜੀਨੀਅਰ ਜਸਵੰਤ ਸਿੰਘ ਗਿੱਲ ਅਮ, ਅਹ, ਪੂਰੇ ਹੋ ਗਏ ਸੀ ਛੱਬੀ ਨਵੰਬਰ ਦੋ ਹਜ਼ਾਰ ਉੱਨੀ। ਉਹ ਉਹ- ਉਹਨਾਂ ਨੂੰ ਕੈਪਸੂਲ ਗਿੱਲ ਦੇ ਨਾਮ ਤੋਂ ਵੀ ਜਾਣਿਆ ਜਾਂਦਾ ਹੈ। ਉਹ ਵਿਦਆਊਟ will ਪਾਸ ਹੋ ਗਏ ਸੀਗੇ ਤੇ ਉਸ ਤੋਂ ਬਾਅਦ ਮੈਂ ਸਾ- ਸਾਡਾ ਜਿਹੜਾ ਛੋਟਾ ਭਰਾ ਸੀ, ਉਹਨੂੰ ਜਿਵੇਂ ਪਾਪਾ ਨੇ ਵਰਬਲੀ ਕਿਹਾ ਸੀ, ਅਸੀਂ ਸਾਰਿਆਂ ਨੇ ਪਾਵਰ ਆਫ ਅਟਾਰਨੀਜ਼ ਉਹਨੂੰ ਦੇ ਦਿੱਤੀਆਂ। But then ਸਾਨੂੰ ਪਿਛਲੇ ਸਾਲ ਤੋਂ ਪਤਾ ਲੱਗਿਆ ਕਿ ਉਹ ਆ ਕੇ ਜੋ ਆਪਣੀ ਮਰਜ਼ੀ ਨਾਲ ਹੁੰਦਾ ਵੇਚੀ ਜਾਂਦਾ ਹੈ, ਸਾਨੂੰ ਕੋਈ ਹਿਸਾਬ ਨਹੀਂ ਦੇ ਰਿਹਾ ਸੀ। ਪਿਛਲੇ ਸਾਲ ਸਾਨੂੰ ਪਤਾ ਲੱਗਿਆ ਕਿ ਉਹ ਘਰ ਵੇਚਣ ਆ ਰਿਹਾ, because ਘਰ ਮੰਮੀ ਦੇ ਨਾਮ ਤੇ ਸੀਗਾ, ਤੇ ਉਹਨੇ ਘਰ ਵੇਚ ਵੀ ਦਿੱਤਾ ਤੇ ਫਿਰ ਅਸੀਂ ਕੇਸ ਕਰਤਾ ਦਿੱਲੀ ਹਾਈ ਕੋਰਟ ਵਿੱਚ। ਹੁਣ ਸੈਕਿੰਡ ਦਸੰਬਰ ਦੋ ਹਜ਼ਾਰ ਪੱਚੀ ਚ ਸਾਡੇ ਫੇਵਰ 'ਚ ਆਰਡਰ ਆਇਆ ਕਿ everything is under H U F। ਜਦੋਂ ਹੀ ਸਾਡੇ ਅਮ, ਸਾ- ਜਦੋਂ ਸਾਡੇ ਅਮ, ਸਾਡੇ ਲਈ ਆਰਡਰ ਸੀਗਾ, ਲਾਈਕ ਇਨ ਆਰ ਫੇਵਰ, ਤੇ this was on the second of December twenty twenty-five ਔਰ um, ਉਸ ਤੋਂ ਬਾਅਦ ਫਿਰ um, ਸਾਨੂੰ ਪਤਾ ਲੱਗਿਆ ਕਿ ਮੰਡੇ, ਦਿਸ ਮੰਡੇ, ਕਿਸੇ ਨੇ ਮਿਊਨਿਸਪਲ ਕਾਰਪੋਰੇਸ਼ਨ 'ਚ um, ਜਾ ਕੇ ਕੰਪਲੇਨ ਕੀਤੀ ਹੈ ਕਿ ਹਸਪੀਟਲ ਦੇ ਪੇਪਰ ਨਹੀਂ ਠੀਕ। ਉਹ ਜਾ ਕੇ ਮੇਰੇ ਬ੍ਰਦਰ ਨੇ ਦਿਖਾਏ, they were all in order. ਤੇ ਅਮ, ਮੇਰੇ ਜਿਹੜੀ ਭਾਬੀ ਹੈ, she is in Jodhpur ਕਿਉਂਕਿ ਉਹਦੇ ਫਾਦਰ ਬਹੁਤ ਬਿਮਾਰ ਨੇ, ਤੇ ਜਿਹੜਾ ਮੇਰਾ ਨੈਫਿਊ ਹੈ, ਉਹ ਉਹ ਬੰਬੇ ਕੰਮ ਕਰਦਾ ਹੈ। They are still in shock, ਉਹਨਾਂ ਨੂੰ ਕੁਝ ਨਹੀਂ ਸਮਝ ਆ ਰਹੀ। ਸੋ ਮੇਰਾ ਬ੍ਰਦਰ ਪੱਚੀ ਦਸੰਬਰ ਦੀ ਨਾਈਟ ਬਾਰਾਂ ਕੁ ਵਜੇ ਚਾਰ ਬੰਦੇ ਆਏ ਘਰ ਦੇ ਬਾਹਰ, ਗੱਡੀ ਗੱਡੀ 'ਚ ਆਏ, ਚਿੱਟੀ ਗੱਡੀ 'ਚ ਆਏ ਤੇ ਉਹਨਾਂ ਨੇ ਜ਼ਬਰਦਸਤੀ ਉਹਨੂੰ ਵਿੱਚ ਵਾੜ ਲਿਆ। ਜਿਵੇਂ ਤੁਸੀਂ ਵੀਡੀਓ 'ਚ ਦੇਖ ਦੇਖੋਗੇ, ਉਹ ਚੀਕਾਂ ਮਾਰ ਰਿਹਾ, ਬਚਾਓ ਬਚਾਓ ਕਰ ਰਿਹਾ ਹੈ ਤੇ ਅਮ, ਮਗਰ ਅਮ, ਅਮ, ਕਿਸੇ ਨੇ ਉਹਦੀ ਕੋਈ ਮਦਦ ਨਹੀਂ ਕੀਤੀ। ਉਸ ਤੋਂ ਬਾਅਦ ਜਦੋਂ ਅ- ਅਗਲੇ ਦਿਨ ਮੈਂ ਸਾਰਾ ਦਿਨ ਉਹਨੂੰ ਕਾਲ ਕਰੀ ਗਈ। ਫਿਰ ਸਾਡੇ ਹਸਪੀਟਲ ਚੋਂ ਅਹ, ਬੱਚੇ ਜਿਹੜੇ ਸੀਗੇ, ਜਿਹੜੇ ਉੱਥੇ ਅਹ, ਉਹਦੇ ਨਾਲ ਕੰਮ ਕਰਦੇ ਆ, ਉਹ ਅਗਲੇ ਦਿਨ ਅਹ, ਘਰ ਜਾ ਕੇ ਜਦੋਂ ਉਹਨਾਂ ਨੇ ਦੇਖਿਆ ਤੇ ਕਿਸੇ ਨੇ ਉਹਨਾਂ ਨੂੰ ਸੀਸੀਟੀਵੀ ਦਿਖਾਈ ਤੇ ਸੀਸੀਟੀਵੀ ਦੇ ਵਿੱਚ ਇਹ ਫੁਟੇਜ ਨਿਕਲੀ ਤੇ ਇਹ ਵੀ one of the neighbours confirmed ਕਿ ਮੇਰਾ ਜਿਹੜਾ ਨੈਫਿਊ ਹੈ, ਛੋਟੇ ਬ੍ਰਦਰ ਰਣਦੀਪ ਸਿੰਘ ਗਿੱਲ ਦਾ ਬੇਟਾ ਕਰਮ ਸਿੰਘ ਗਿੱਲ, ਤੇ ਉਹਦੀ ਜਿਹੜੀ ਗਰਲਫ੍ਰੈਂਡ ਹੈ ਕੁਦਰਤ ਬਾਠ, ਉਹ ਆਏ ਸੀਗੇ, ਅਮ, ਉਹਨੂੰ ਅਬਡਕਟ ਕਰਕੇ ਲੈ ਗਏ। ਜਦੋਂ ਫਿਰ ਜਦੋਂ ਇਹ ਫੜੇ ਗਏ ਤੇ ਫਿਰ ਇਹ ਕਹਿਣ ਲੱਗੇ ਕਿ ਨਹੀਂ, ਅਸੀਂ ਉਹਨੂੰ ਰੀਹੈਬ 'ਚ ਲੈ ਕੇ ਗਏ ਆ। ਹੁਣ ਅਸੀਂ ਜਦੋਂ ਉਹਨਾਂ ਨੂੰ ਪੁੱਛ ਰਹੇ ਕਿਹੜੇ ਰੀਹੈਬ 'ਚ ਲੈ ਕੇ ਗਏ ਹੋ, ਤੇ ਉਹ ਸਾਨੂੰ ਕੁਝ ਨਹੀਂ ਦੱਸ ਰਹੇ। ਸਾਨੂੰ ਕੁਝ ਵੀ ਨਹੀਂ ਪਤਾ ਉਹ ਕਿੱਥੇ ਹੈ। ਪੁਲਿਸ ਕੰਪਲੇਂਟ ਅਸੀਂ ਕੀਤੀ ਹੈ, ਅਸੀਂ ਜਿੱਥੇ ਜਿੱਥੇ ਕਹਿ ਸਕਦੇ ਸੀ ਅਸੀਂ ਕੀ- ਕੀਤਾ ਹੈ। ਸਾਨੂੰ ਹੁਣ ਤੱਕ ਨਹੀਂ ਪਤਾ ਸਾਡਾ ਭਰਾ ਕਿੱਥੇ ਹੈ। ਪਲੀਜ਼ ਪਲੀਜ਼ ਸਾਡੀ ਹੈਲਪ ਕਰੋ। ਤੁਹਾਨੂੰ ਜਿੱਥੇ ਵੀ ਪਤਾ ਲੱਗੇ ਉਹਦਾ, ਪਲੀਜ਼ ਉਹਦਾ ਪਤਾ ਕਰੋ। ਉਹ is a married man with a child. ਉਹ ਮੇਰਾ ਭਰਾ ਹੈ ਤੇ ਅਮ, ਮੈਨੂੰ ਤਾਂ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ ਕਿ ਉਹ ਉਹ ਪਲੀਜ਼ ਫਾਈਂਡ ਕਰੋ ਕਿੱਥੇ ਹੈ।
ਹਰਭਜਨ ਜੀ, ਹਰਭਜਨ ਜੀ, ਇੱਧਰ ਮੜਿਆ।
ਭੈਣ ਨੇ ਦੇਖਿਆ ਸੀਗਾ, ਵੀਡੀਓ ਦੇਖਿਆ, ਜਿਸ ਤਰੀਕੇ ਨਾਲ ਚੱਕ ਕੇ ਲੈ ਕੇ ਆਉਂਦਾ ਨਾ, ਉਹ ਬੰਦਿਆਂ ਨੂੰ ਬੰਦਿਆਂ ਨੂੰ ਨਹੀਂ ਚੱਕ ਕੇ ਲੈ ਕੇ ਆਉਂਦੇ ਹੁੰਦੇ ਉਹਦਾ।
ਠੀਕ ਨਹੀਂ ਨਾ ਇਹ- ਇਹ ਤੁਸੀਂ ਆਪਣੀ ਲੈ ਲਓ, ਤੁਸੀਂ ਇਹਦਾ ਸਟੇਟਮੈਂਟ ਨਹੀਂ ਲੈ ਸਕਦੇ।
ਭਾਜੀ, ਫਿਰ ਇਸ ਗੱਲ
ਲਿਖੀ ਤੁਹਾਡੇ ਸਾਹਮਣੇ ਹੈ, ਬੋਲ ਕੇ ਲਿਖੀ ਹੈ। ਇਹਨਾਂ ਸਟੇਟਮੈਂਟ ਪਰਸਨਲੀ ਹੈ, ਤੁਸੀਂ ਪਰਸਨਲ ਲੈ ਲਓ।
ਜੀ, ਪਰਸਨਲੀ ਕਾਹਦੀ ਰਹਿ ਗਈ ਜਦੋਂ ਮੇਰੇ ਕੋਲ ਤਾਂ ਬੋਲੇ ਹੋ।
ਤੁਹਾਡੇ ਸਾਹਮਣੇ ਬੋਲ ਤਾਂ ਫਿਰ
ਬਿਲਕੁਲ ਬੋਲ ਕੇ ਲਿਖਿਆ
ਨਹੀਂ ਭਾਜੀ, ਫਿਰ ਸਾਡੀ ਤੁਸੀਂ ਫੋਟੋ ਖਿੱਚ ਲਓ, ਤੁਹਾਡੀ ਫੋਟੋ।
ਨਹੀਂ, ਅਸੀਂ ਤੁਹਾਡੀ ਨਹੀਂ ਖਿੱਚਣ
ਅਸੀਂ ਤੁਹਾਡੀ ਫੋਟੋ ਹੀ ਨਹੀਂ ਖਿੱਚੀ, ਉਹ ਤੋਂ ਲੈ ਗਏ, ਉਹਨਾਂ ਕੋਲੇ ਹੈ, ਸਾਡੇ ਕੋਲੇ ਉਹਦੀ ਫੋਟੋ ਕਿੱਥੇ ਹੈ?
ਇਹ ਤੁਹਾਡੀ ਖਿੱਚੀ ਤੁਸੀਂ ਮੇਰਾ ਨੰਬਰ ਲੈ ਲਿਆ, ਤੁਸੀਂ ਮੇਰਾ ਤੁਸੀਂ ਮੇਰੇ ਕੋਲ ਸਾਂਝੀ ਕਰ ਸਕਦੇ ਹੋ।
ਜੋ ਸਾਡੇ ਸਾਹਮਣੇ
ਬਾਕੀ ਉਹ ਜਿਹੜੇ ਬੱਚੇ ਉਹਨਾਂ ਦਾ ਭਾਜੀ ਮਿਹਰ ਕਰਿਓ ਉਹਨਾਂ ਦੀ।
ਨਹੀਂ ਨਹੀਂ।
ਉਹ ਪਤਾ
ਹਰਭਜਨ ਜੀ, ਹਰਭਜਨ ਜੀ, ਆਹ ਦੱਸਿਓ ਜਰਾ ਮਾੜਾ ਜਿਹਾ। ਹਰਭਜਨ ਜੀ।
ਓਏ ਅੰਸ਼ੂ ਓਏ।
ਆ ਦੱਸਿਓ, ਤੁਸੀਂ ਅੱਜ ਸਹੀ ਸਲਾਮਤ ਲੈ ਕੇ ਚੱਲਿਓ ਬੰਦਾ, ਕੀ ਕਹਿਣਾ ਚਾਹੋਗੇ? ਮਾਮਲਾ ਕੀ ਸੀ? ਪਹਿਲਾਂ ਮਾਮਲਾ ਦੱਸ ਦਿਓ।
ਮਾਮਲਾ ਬੀਤੀ ਰਾਤ ਕੋਈ ਸਾਢੇ ਬਾਰਾਂ ਪੌਣੇ ਇੱਕ ਵਜੇ ਦਾ ਟਾਈਮ ਸੀਗਾ। ਉਸ ਤੋਂ ਪਹਿਲਾਂ ਦੋ ਘੰਟੇ ਪਹਿਲਾਂ ਪ੍ਰਦੀਪ ਸ਼ਰਮਾ ਜੀ ਨਾਲ ਹੋਰ ਹਸਪੀਟਲ ਸਟਾਫ ਆਏ ਸੀ ਕਿ ਅੱਜ ਓਪੀਡੀ ਵਿੱਚ ਸਵੇਰੇ ਡਾਕਟਰ ਸਾਹਿਬ ਨਹੀਂ ਆਏ, ਉਹਨਾਂ ਦਾ ਫੋਨ ਸੁੱਚ ਆਫ ਆ ਰਿਹਾ ਤੇ ਉਹਨਾਂ ਦੀ ਵੈਰੀਫਾਈ ਕਰਨ ਵਾਸਤੇ ਘਰ ਮੁਹੱਲੇ ਵਿੱਚ ਗਏ ਲੋਕਾਂ, ਪਰ ਮੁਹੱਲੇ ਵਾਲਿਆਂ ਨੇ ਕਿਹਾ ਵਾ ਕਿ ਡਾਕਟਰ ਸਾਹਿਬ ਨੂੰ ਕੋਈ ਚਾਰ ਪੰਜ ਬੰਦੇ ਆਪਣੀ ਗੱਡੀ 'ਚ ਫਲਾਣੀ 'ਚ ਲੈ ਗਏ ਨੇ। ਉਹ ਕ- ਦੱਸਦੇ ਕਿ ਨੇ ਇਹ ਡਰੱਗ ਸੈਂਟਰ ਲੈ ਕੇ ਜਾ ਰਹੇ, ਇਹਨਾਂ ਨੂੰ ਕੋਈ ਪ੍ਰੋਬਲਮ ਹੈ। ਉਹਦੇ ਦੌਰਾਨ ਫਿਰ ਇਹ ਇਹਨਾਂ ਨੇ ਆਪਣੇ ਆ ਕੇ ਇੱਕ ਪਰਸਨਲੀ ਦਰਖਾਸਤ ਦਿੱਤੀ। ਉਹਦੇ ਰਿਗਾਰਡਿੰਗ ਐਸਐਚਓ ਸਾਹਿਬ ਸਿੱਧਾ ਕਰਨਦੀਪ ਸਿੰਘ ਤੇ ਮੈਂ ਆਪਣੀ ਟੀਮ ਲੈ ਕੇ ਪਹੁੰ- ਮੌਕੇ ਤੇ ਪਹੁੰਚਿਆ, ਸੀਸੀਟੀਵੀ ਖੰਗਾਲੇ, ਸਾਰੀ ਵੈਰੀਫਾਈ ਕੀਤਾ। ਜੋ ਅੱਜ ਉਹਨਾਂ ਨੇ ਫਿਰ ਇੱਕ ਸਾਨੂੰ ਇੱਕ ਇੱਕ ਇਨਫੋਰਮੇਸ਼ਨ ਦਿੱਤੀ ਕਿ ਇਹ ਸਾਨੂੰ ਪਤਾ ਚੱਲਿਆ ਕਿ ਇਹ ਅਮ ਤਰਨਤਾਰਨ ਗੋਇੰਦਵਾਲ ਸਾਹਿਬ ਡਰੱਗ ਸੈਂਟਰ ਸੁਖਮਨੀ ਚ ਐਡਮਿਟ ਨੇ। ਉਹਦੇ ਦੌਰਾਨ ਅਸੀਂ ਆਏ ਹਾਂ ਇੱਥੇ ਆ ਕੇ ਡਾ- ਉਹਨਾਂ ਨੂੰ ਆਪਣੇ ਲੈ ਕੇ ਤੇ ਸਹੀ ਸਲਾਮਤ ਹਾਲਤ ਵਿੱਚ ਡਾਕਟਰ ਸਾਹਿਬ ਨੂੰ ਲੈ ਕੇ ਅੰਮ੍ਰਿਤਸਰ ਜਾ ਰਹੇ ਹਾਂ। ਉਸ ਤੋਂ ਬਾਅਦ ਜੋ ਵੀ ਸਾਹਮਣੇ ਤਫਤੀਸ਼ ਇਨਵੈਸਟੀਗੇਸ਼ਨ ਆਏਗੀ, ਉਹਦੇ ਮੁਤਾਬਕ ਕਾਨੂੰਨੀ ਕਾਰਵਾਈ ਕਰਕੇ ਅਮਲ 'ਚ ਲਿਆਂਦੀ ਜਾਏਗੀ। ਜੋ
ਸਰ, ਡਰੱਗ ਸੈਂਟਰ ਵਾਲਿਆਂ ਨੇ ਕੋਈ ਪੁਲਿਸ ਥਾਣੇ ਕੰਪਲੇਂਟ ਦੱਸਿਆ ਕਿ ਅਸੀਂ ਬੰਦਾ ਲੈ ਕੇ ਚੱਲੇ ਹਾਂ, ਕਿਉਂਕਿ ਦੂਸਰੇ ਜ਼ਿਲ੍ਹੇ ਦਾ ਮਾਮਲਾ ਸੀ।
ਹਾਂ, ਮੈਂ ਇਹਨਾਂ ਨੂੰ ਸਵਾਲ ਕੀਤਾ ਸੀਗਾ ਕਿ ਤੁਸੀਂ ਸੰਬੰਧਿਤ ਥਾਣੇ ਨੂੰ ਕੋਈ ਨੋਟਿਸ ਜਾਂ ਕੋਈ ਦੱਸ ਕੇ ਆਏ ਕਿ ਅਸੀਂ ਅੰਮ੍ਰਿਤਸਰ ਸਿਟੀ 'ਚ ਲੈ ਕੇ ਆਏ। ਇਹ ਕਹਿੰਦੇ ਸਾਡੇ ਤਰਨਤਾਰਨ 'ਚ ਇਸ ਤਰ੍ਹਾਂ ਦੀ ਕਦੀ ਨਹੀਂ ਹੈਗਾ, ਲੇਕਿਨ ਸਾਡੇ ਤੁਹਾਡੇ ਤਰਨ ਅੰਮ੍ਰਿਤਸਰ ਸਾਨੂੰ ਨਹੀਂ ਪਤਾ।
ਲੇਕਿਨ ਇਹਨਾਂ ਦਾ ਫਰਜ਼ ਬਣਦਾ ਸੀਗਾ ਤਾਂ ਸਿਟੀ ਬੰਦਰ ਥਾਣੇ ਨੂੰ ਦੱਸ ਕੇ ਤੇ ਨੋਟਿਸ ਲਿਆਉਂਦੇ ਤਾਂ ਜਿੰਨੀ ਪਰੇਸ਼ਾਨੀ ਨਾ ਫਰਦੇ, ਅਮਨ ਸ਼ਾਂਤੀ ਭੰਗ ਨਾ ਹੁੰਦੀ।
ਤੇ ਹੁਣ ਸਰ
ਕੋਈ ਸਾਰਾ ਸਟਾਫ, ਸਾਰਾ ਹਸਪੀਟਲ ਵੀ ਤਰਾਸ ਰਾਸ ਕਰ ਰਿਹਾ।
ਤੇ ਹੁਣ ਸਰ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਕਾਰਵਾਈ ਜੋ ਵੀ ਇਨਵੈਸਟੀਗੇਸ਼ਨ ਸਾਹਮਣੇ ਆਏਗਾ, ਉਸ ਅਫਸਰਾਂ ਨਾਲ ਸਲਾਹ ਕਰਕੇ ਇਹਨਾਂ ਜੇ ਤਤੀਮਾ ਬਿਆਨ ਲੈਣਾ ਫਿਰ ਨਾਲ ਲਵਾਂਗੇ, ਨਾਲ ਅਟੈਚ ਕਰਾਂਗੇ। ਜੋ ਕਾਰਵਾਈ ਹੋਣੀ ਉਸ ਮੁਤਾਬਕ ਕਾਰਵਾਈ ਕਰਾਂਗੇ। ਜੋ ਜੋ ਵੀ ਦੋਸ਼ੀ ਹੋਏਗਾ, ਉਹਦੇ ਖਿਲਾਫ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।
ਠੀਕ ਹੈ ਜੀ।
ਓਕੇ।